ਜੀ ਆਪਣਾ ਮੇਰਾ ਨਾਮ ਹਰੀਸ਼ ਕੁਮਾਰ ਜੀ। ਹਾਂ ਜਿੱਥੇ ਦੇ ਰਹਿਣ ਵਾਲੇ ਆ। ਕਿਹੜਾ ਮਸੀ ਡੱਬਿਆ ਮੱਲਾ ਫਗਵਾੜਾ? ਸਰ ਕੀ ਮਾਮਲਾ ਕੀ ਸਾਰਾ ਜਿਹੜਾ? ਇਹ ਬੰਗਾ ਰੋਡ ਤੇ ਮੈਂ ਜਾਂਦਾ ਪਿਆ ਸੀਗਾ ਜਦੋਂ ਚੂੜ ਸਰਵਿਸਨ ਮੁੜਦੇ ਆ ਉੱਥੇ ਉੱਥੇ ਬੰਦੇ ਨੇ ਦੋ ਬੰਦੇ ਸੀਗੇ ਪਲਸਰ ਤੇ ਕਾਲੇ ਰੰਗ ਦਾ ਪਲਸਰ ਸੀਗਾ ਨੰਬਰ ਪਲੇਟ ਪਿੱਛੇ ਐਨੀ ਸੀਗੇ। ਇੱਕਦਾਂ ਮੇਰੇ ਪਿੱਛੋਂ ਚੈਨ ਨੂੰ ਝਪਟਾ ਮਾਰ ਕੇ ਖੋ ਕੇ ਲੈ ਗਏ ਦੋ ਜਣੇ। ਕਿੰਨੀ ਸੀ ਚੈਨ? ਚੈਨ 1.5 ਟੋਲੇ ਦੇ ਉੱਤੇ ਸੀਗੀ। ਤੇ ਕਿੰਨੇ ਵਜੇ ਹੋਇਆ ਹਾਸ? 11:14 ਵਜੇ ਕਾਲੇ ਰੰਗ ਦਾ ਪਰਨਾ ਫੜਿਆ ਸੀ ਉਹਨੇ ਹੱਥ 'ਚ। ਤੇ ਮੂੰਹ ਵਗਾਰੇ ਤੇ ਪੁਲਿਸ ਕੰਪਲੀਟ ਕੀਤੀ ਸਮਾਉਂ ਨੂੰ ਲੱਗੀ ਤੇ ਤੁਸੀਂ ਕਹਤੇ ਸੀ ਐਵੇਂ ਐਕਟਿਵ ਹਦਾ ਸੀਗਾ ਜੀ ਕਿੰਨਾ ਕ ਨੁਕਸਾਨ ਹੋ ਗਿਆ ਲਗਭਗ ਡੇਢ ਤੋਂ ਤੇ 1 ਲੱਖ 3 ਲੱਖ ਤੋਂ ਵਿੱਚ ਵਿੱਚ 30 ਮੰਗ ਰੱਖਦੇ ਨੇ ਪ੍ਰਸ਼ਾਸਨ ਕੋਲ ਆਪਾਂ ਜਿੱਦਾਂ ਮੇਰੀ ਇਨਸਾਫ ਦਵਾਇਆ ਜਾਵੇ ਚੈਨੀ ਵਾਪਸ ਦਿੱਤੀ ਹੈ ਮੈਨੂੰ ਲੈ ਜੀਉਂ ਬੰਦ ਪੱਗ ਦੀ ਘਟਨਾ ਹੋਈ ਹੈ ਜੀ ਬੰਗਾ ਰੋਡ ਦੇ ਵਿੱਚ ਹਰੀਸ਼ ਜਿਹੜਾ ਮੇਰੇ ਨਾਲ ਉਹਦਾ ਆਪਣਾ ਬੇਟਾ ਹੀ ਆ ਇਹਦੀ ਚੇਨ 11:14 ਤੇ ਚੂੜ ਜਿਹੜਾ ਸਰਵਿਸ ਸਟੇਸ਼ਨ ਆ ਬੰਗਾ ਰੋਡ ਤੇ ਉਹਦੇ ਨੇੜੇ ਦੀ ਡੇਢ ਕਿ ਤੋਲੇ ਦੀ ਜਿਹੜੀ ਹੈਗੀ ਲਗਭਗ ਚੇਨ ਦੇ ਗਲੇ ਚ ਸੀਗੀ ਇਹ ਐਕਟਿਵ ਦਾ ਸੀਗਾ ਪੈਟਰੋਲ ਇਨ ਜਾ ਰਿਹਾ ਸੀ ਉਹਨਾਂ ਨੇ ਉੱਥੇ ਉਹ ਜੋ ਦੋ ਬੰਦੇ ਸੀਗੇ ਇਹਨੇ ਇਹਦੇ ਦੱਸਣ ਦੇ ਮੁਤਾਬਕ ਉਹਨਾਂ ਨੇ ਕਾਲੇ ਰੰਗ ਦੀ ਟੀ-ਸ਼ਰਟ ਪਾਈ ਸੀ ਔਰ ਕਾਲਾ ਰੰਗ ਦਾ ਪੈਂਟਰ ਸੀ 125 ਸੀਸੀ ਵਾਲਾ ਤੇ ਉਹ ਖੋ ਕੇ ਇਕਦਮ ਲੈ ਗਏ ਆ ਤੇ ਉਹ ਇਹਦੇ ਪਿੱਛਾ ਵੀ ਕੀਤਾ ਲੇਕਿਨ ਉਹ ਜਿਹੜੇ ਹੱਥ ਨਹੀਂ ਆਏ ਸੁਖਚੈਨ ਵਾਲਾ ਰੋਡ ਤੇ ਮੁੜ ਗਏ ਤਾਂ ਅਸੀਂ ਹੁਣ ਪੁਲਿਸ ਸਟੇਸ਼ਨ ਆਏ ਆ ਤੇ ਦਰਖਾਸਤ ਵੀ ਦਿੱਤੀ ਆ ਤੇ ਪ੍ਰਸ਼ਾਸਨ ਮਰੇ ਬੇਨਤੀ ਆ ਕਿ ਇਨਸਾਫ ਹੋਇਆ ਜਾਵੇ ਤੇ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤਾਂ ਕਿ ਜਿਹੜਾ ਨੁਕਸਾਨ ਆਇਆ ਉਹ ਆਪਾਂ ਜਲਦੀ ਫਿਲ ਕਰ ਸਕੀਏ ਕਿੰਨਾ ਕ ਨੁਕਸਾਨ ਹੋ ਗਿਆ ਜੀ ਇਹਨਾਂ ਨੂੰ ਤਕਰੀਬਨ ਲੱਖ ਤੋਂ ਉੱਪਰ ਹੋ ਗਿਆ ਜੀ ਕਿਉਂਕਿ ਡੇਢ ਟੋਲੇ ਦੀ ਜਿਹੜੀ ਐ ਤੋਂ ਉੱਤੋਂ ਥੋੜੀ ਉੱਪਰ ਹੈਗੀ ਚੈਨ ਇਹ ਤੇ ਸੋਨਾ ਦੇਖ ਲਓ ਕੀ ਭਾਜ ਆ ਰਿਹਾ ਉਹ ਸਾਹਮਣਾ ਲੱਖ ਤੋਂ ਉੱਪਰ ਹੀ ਜਿਹੜਾ ਇਹਦਾ ਅਮਾਉ ਪੁਲਿਸ ਕੰਪਲੇਟ ਕਰਤੀ ਸਰ ਹਾਂਜੀ ਹਾਂਜੀ ਕੀਤੀ ਹੈ ਜੀ ਥਾਣਾ ਹੀ ਖੜੇ ਆਂ ਸੀ ਪੁਲਿਸ ਕੰਪਲੇਂਟ ਕਰਤੀ ਆ ਕਿ ਕੀ ਮੰਗ ਰਖਦੇ ਜਿੱਦਾਂ ਮੰਗ ਇਹੀ ਆ ਜੀ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਚੋਰਾਂ ਨੂੰ ਰੋਜ਼ ਦੀ ਕੋਈ ਨਾ ਕੋਈ ਕਟਨਾ ਹੋਦੀ ਕੱਲ ਵੀ ਚੈਨ ਨਗਰ ਦੇ ਵਿੱਚ ਦੋ ਲੜੀ ਦੀ ਸੈਰ ਕਰਦੇ ਕਰਦੇ ਚੇਨ ਕੋਈ ਗਈ ਆ ਇਹ ਜਿਹੜੇ ਆ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਸਾਡੀ ਬੇਨਤੀ ਆ ਹੱਥ ਜੋੜ ਕੇ ਕਿ ਇਸ ਚੀਜ਼ ਨੂੰ ਨੱਥ ਪਾਈ ਜਾਵੇ ਔਰ ਉੱਥੇ ਰੈਗਿਸਟਰ ਉਧਾਈ ਜਾਵੇ ਔਰ ਇਹ ਜਿਹੜੀ ਚੇਨ ਖੋਈ ਗਈ ਹੈ ਇਹਨੂੰ ਜਲਦ ਤੋਂ ਜਲਦ ਜਿਹੜੀ ਰਿਕਵਰੀ ਕੀਤੀ ਜਾਵੇ